ਅੰਮ੍ਰਿਤਸਰ ਦੇ ਪਿੰਡ ਰਾਮਪੁਰੇ ਦਾ ਨੌਜਵਾਨ ਜਸ਼ਨਪ੍ਰੀਤ ਰੱਖੜੀ ਤੋਂ ਪਹਿਲਾਂ ਲਾਪਤਾ ਹੋਇਆ ਸੀ ਅਤੇ ਇੱਕ ਹਫ਼ਤੇ ਬਾਅਦ ਮੁੰਬਈ ਤੋਂ ਮਿਲਿਆ ਹੈ। ਘਰ ਵਾਪਸ ਆਉਣ ਤੋਂ ਬਾਅਦ ਭੈਣਾਂ ਨੇ ਰੱਖੜੀ ਬੰਨ੍ਹ ਕੇ ਖੁਸ਼ੀ ਸਾਂਝੀ ਕੀਤੀ ਅਤੇ ਜਸ਼ਨਪ੍ਰੀਤ ਦੇ ਘਰ ਵਿੱਚ ਵਿਆਹ ਵਾਲਾ ਮਾਹੌਲ ਹੈ। ਇਸ ਮੌਕੇ ਪਰਿਵਾਰ ਵਾਲਿਆਂ ਨੇ ਗਿੱਧਾ ਪਾ ਕੇ ਖੁਸ਼ੀ ਸਾਂਝੀ ਕੀਤੀ।
ਬੇਟੇ ਦਾ ਨਾਂ ਹੈਗਾ ਸੀ ਜਸ਼ਨਪ੍ਰੀਤ ਸਿੰਘ ਤੇ ਇਹ ਗਿਆ ਸੀ ਘਰੋਂ ਗਿਆਰਾਂ ਤਰੀਕ ਤੇ, ਗਿਆਰਾਂ ਤਰੀਕ ਤੇ ਗਿਆ ਸੀ ਤੇ ਉਹ ਤੋਂ ਬਾਅਦ ਸੱਤ ਅੱਠ ਦਿਨ ਵਾਪਸ ਆਇਆ ਵਾ, ਸੱਤ ਅੱਠ ਦਿਨਾਂ ਬਾਅਦ। ਹਾਂਜੀ, ਬੜੇ ਹਾਲਾਤ ਮਾੜੇ ਸੀ। ਜਦੋਂ ਵੀ ਕੋਈ ਫੋਨ ਆਉਂਦਾ ਸੀ ਤਦ ਵੀ ਧਿਆਨ ਰਹਿੰਦਾ ਸੀ, ਦਰਵਾਜ਼ਾ ਖੜਕਦਾ ਸੀ ਤਦ ਵੀ ਧਿਆਨ ਰਹਿੰਦਾ ਵੀ ਘਰੇ ਜਸ਼ਨਪ੍ਰੀਤ ਹੀ ਆ ਗਿਆ ਵਾ। ਪਰ ਇਹੋ ਜਿਹੇ ਮਾੜੇ ਹਾਲਾਤ ਰਹੇ ਸੀ ਨਾ ਬਹੁਤ ਜ਼ਿਆਦੇ, ਤੇ ਹੁਣ ਚਲੋ ਜਸ਼ਨਪ੍ਰੀਤ ਆ ਗਿਆ ਵਾ, ਬਹੁਤ ਵਧੀਆ ਸਾਡੇ। ਹਾਂਜੀ, ਇਹਦੇ ਅਸੀਂ ਸਾਰੇ ਮਤਲਬ ਕਿ ਗੁਰਦੁਆਰੇ, ਦਰਬਾਰ ਸਾਹਿਬ, ਸ਼ਹੀਦਾਂ ਸਾਹਿਬ, ਬਾਬਾ ਬੁੱਢਾ ਸਾਹਿਬ, ਜਿੰਨੇ ਵੀ ਮਤਲਬ ਕਿ ਜਿੰਨੇ ਵੀ ਗੁਰਦੁਆਰੇ ਸੀ ਸਾਰੇ ਟੇਸ਼ਨ ਟੂਸ਼ਨ ਜੋ ਵੀ ਸਾਰੇ ਫੋਲੇ ਸੀ। ਉਸ ਤੋਂ ਬਾਅਦ ਇਹਦੀ ਭਾਲ ਜਾ ਕੇ ਮਿਲੀ ਆ ਬੰਬੇ ਤੋਂ, ਬੰਬੇ ਤੋਂ ਮੁੜ ਕੇ ਜਾ ਕੇ ਲੈ ਕੇ ਆਂਦਾ ਵਾ।
ਇਹ ਤੇ ਮ- ਮੈਨੂੰ ਵੀ ਸਾਰਿਆਂ ਨੂੰ ਖੁਸ਼ੀ ਹੈਗੀ ਆ ਤੇ ਮੰਮੀ ਮੇਰੀ ਨੂੰ ਜ਼ਿਆਦੀ ਹੈ ਤੇ ਡੈਡੀ ਮੇਰੇ ਨੂੰ ਸਭ ਤੋਂ ਜ਼ਿਆਦੀ। ਘਰੋਂ ਤੇ ਆਪਣੇ ਤੋਤਿਆਂ ਵਾਸਤੇ ਡਿਆ ਸੀ ਮੈਂ ਗਿਆ ਤੇ ਪਤਾ ਨਹੀਂ ਇਹ ਹੋ ਗਿਆ, ਇਹ ਕੁਛ ਹੋ ਜਾਣਾ ਮੇਰੇ ਨਾਲ, ਪਤਾ ਨਹੀਂ ਲੱਗਾ ਕੀ ਹੋ ਗਿਆ। ਬੰਬੇ ਮੰਮੀ ਮੇਰੀ ਦਾ ਨੰਬਰ ਜ਼ਿਆਦਾ ਸੀ ਤੇ ਉੱਥੋਂ ਕਿਸੇ ਦੁਕਾਨ ਤੋਂ ਕਰਾਇਆ ਸੀ ਤੇ ਉਹ ਆਂਦੇ ਵੀ ਨੌ ਦਸ ਸਾਢੇ ਦਸ ਵਜੇ ਤੱਕ ਮੈਂ ਇੱਥੇ ਹੀ ਆ ਤੇ ਲੈ ਜਾਓ, ਨਹੀਂ ਤੇ ਮੈਂ ਨਹੀਂ ਜ਼ਿੰਮੇਵਾਰੀ ਚੁੱਕ ਸਕਦਾ।